ਪਹਿਲੀ ਹੋਈ ਪੰਚਾਇਤ ਆਈ ਸਾਡੇ ਲਹਿਰੇ ਗਾਗੇ ਵਾਲੇ ਪਾਸਿਓਂ, ਕਹਿੰਦੇ MP ਸਾਹਿਬ ਬਹੁਤ ਬਹੁਤ ਸਤਿ ਸ੍ਰੀ ਅਕਾਲ ਤੇ ਵਧਾਈਆਂ। ਮੈਂ ਕਿਹਾ ਸਤਿ ਸ੍ਰੀ ਅਕਾਲ ਜੀ, ਵਧਾਈਆਂ ਤੁਹਾਨੂੰ ਵੀ, ਸਵਾ ਵਧਾਈਆਂ। ਗ੍ਰਾਂਟ ਚਾਹੀਦੀ ਹੈ ਜੀ ਕਹਿੰਦੇ। ਮੈਂ ਕਿਹਾ ਗ੍ਰਾਂਟਾਂ ਵਾਸਤੇ ਬਣਾਇਆ ਤੁਸੀਂ ਮੈਨੂੰ, ਮਿਲੂਗੀ ਗ੍ਰਾਂਟ। 3.5 ਲੱਖ ਚਾਹੀਦਾ ਜੀ। ਮੈਂ 3.5 ਲੱਖ ਦੇ ਦਾਂਗੇ। ਅੱਛਾ ਜੀ, ਕਹਿੰਦੇ ਕਮਾਲ ਹੋ ਜੂ ਫਿਰ ਤਾਂ। ਤੇ ਮੈਂ ਕਿਹਾ ਥੋੜਾ ਲਿਖ ਕੇ ਦੇ ਦਿਓ ਮਤਾ ਜਿਹਾ ਪਾ ਕੇ ਕਿ ਕਾਹਦੇ ਵਾਸਤੇ ਚਾਹੀਦੇ ਆ, ਆਪਾਂ ਦੇ ਦਿਆਂਗੇ, ਮੈਂ ਉਸ ਮਹਿਕਮੇ ਨੂੰ ਕਹਿ ਦੂੰਗਾ। ਕਹਿੰਦੇ ਜੀ ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਨੇ ਜੀ। ਮੈਂ ਕੀ ਗੱਲ ਵੀ ਤੁਹਾਡੇ ਪਿੰਡ ਦੇ ਮੁਰਦਿਆਂ ਤੇ ਤੁਹਾਨੂੰ ਯਕੀਨ ਨਹੀਂ ਹੈਗਾ ਵੀ ਕਿਤੇ ਰਾਤ ਨੂੰ ਬਾਹਰ ਹੀ ਨਾ ਆ ਜਾਣ, ਮਸਾਂ ਛੱਡ ਕੇ ਆਏ ਆ। ਤੇ ਮੈਂ ਕਿਹਾ ਵੀ ਸਕੂਲ 'ਚ ਲਾਇਬ੍ਰੇਰੀ ਬਣਾ ਦਿੰਨੇ ਆ, ਪਿੰਡ 'ਚ ਆਰਓ ਪਾਣੀ ਵਾਲਾ ਫਿਲਟਰ ਲਾ ਦਿੰਨੇ ਆ, ਸੋਲਰ ਲਾਈਟਾਂ ਲਾ ਦਿੰਨੇ ਆ, ਤੁਹਾਨੂੰ ਐਂਬੂਲੈਂਸ ਦੇ ਦਿੰਨੇ ਆ, ਸਕੂਲ 'ਚ ਕਮਰੇ ਪਾ ਦਿੰਨੇ ਆ, ਫਰਨੀਚਰ ਲੈ ਲਓ। ਮੈਨੂੰ ਕਹਿੰਦੇ ਜੀ ਆ ਜਿਹੜਾ ਸ਼ਮਸ਼ਾਨ ਘਾਟ ਤੋਂ ਬਿਨਾਂ ਬਾਕੀ ਤੁਸੀਂ ਚੀਜ਼ਾਂ ਕਹੀਆਂ ਨੇ, ਇਹ ਤੁਸੀਂ ਕਰ ਸਕਦੇ ਹੋ? ਮੈਂ ਕਿਹਾ ਹਾਂ ਕਰ ਸਕਦਾ। ਕਹਿੰਦੇ ਫਿਰ ਸਾਡਾ ਕਸੂਰ ਨਹੀਂ ਜੀ। ਮੈਂ ਕੀ ਗੱਲ? ਕਹਿੰਦੇ ਸਾਡੇ ਪਿੰਡ ਦਾ ਜਦੋਂ ਵੀ ਪੈਸੇ ਆਏ ਨੇ, ਜਦੋਂ ਵੀ ਗ੍ਰਾਂਟ ਆਈ ਹੈ, ਸ਼ਮਸ਼ਾਨ ਘਾਟ ਵਾਸਤੇ ਆਈ ਹੈ ਜੀ। ਸਾਨੂੰ ਤਾਂ ਹੀ ਲੱਗਦਾ ਬਸ ਸ਼ਮਸ਼ਾਨ ਘਾਟ ਵਾਸਤੇ ਪੈਸੇ ਆ ਸਰਕਾਰ ਕੋਲੇ। ਸੋ ਵੀਰੋ, ਸਾਨੂੰ ਇਦੋਂ ਉੱਪਰ ਉੱਠਣ ਨਹੀਂ ਦਿੱਤਾ।